ਰਸਲ ਵਾਈਪਰ ਭਾਰਤ ਵਿੱਚ ਪਾਈ ਜਾਣ ਵਾਲੀ ਸੱਪਾਂ ਦੀ ਸਭ ਤੋਂ ਜ਼ਹਿਰੀਲੀ ਨਸਲ ਹੈ ਤੇ ਕਿਹਾ ਜਾਂਦਾ ਹੈ ਇਹ ਸੱਪ ਅਜਿਹਾ ਸੱਪ ਹੈ ਜੋ ਇੱਕ ਵਾਰ ਡਸਣ ਤੋਂ ਬਾਅਦ ਆਪਣਾ ਜਗ੍ਹਾ ਬਦਲ ਲੈਂਦਾ ਹੈ। ਲੇਕਿਨ ਅੱਜ ਦੀ ਸਟੋਰੀ ਦੇ ਵਿੱਚ ਨਾ ਤੇ ਸੱਪ ਨੇ ਉਸ ਵਿਅਕਤੀ ਨੂੰ ਡਸਿਆ ਸੀ ਤੇ ਨਾ ਹੀ ਉਹ ਆਪਣੀ ਜਗ੍ਹਾ ਬਦਲਦਾ ਹੈ। ਤੇ ਜਿਸ ਤਰ੍ਹਾਂ ਉਹ ਸੱਪ ਬਾਰ-ਬਾਰ ਲੋਕਾਂ ਨੂੰ ਚੀਕਾਂ ਮਾਰ ਕੇ ਕਹਿ ਰਿਹਾ ਹੋਏ ਕਿ ਮੇਰਾ ਇਸ ਦੇ ਵਿੱਚ ਕੋਈ ਕਸੂਰ ਨਹੀਂ, ਨਾ ਤਾਂ ਮੈਂ ਇਸ ਨੂੰ ਡਸਿਆ ਹੈ ਤੇ ਨਾ ਹੀ ਮੈਂ ਇਸ ਦਾ ਹਥਿਆਰਾ ਹਾਂ, ਤੁਸੀਂ ਜਲਦੀ ਤੋਂ ਜਲਦੀ ਇਸ ਦੇ ਹਥਿਆਰੇ ਨੂੰ ਲੱਭ ਲਓ। ਪਰ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਇੱਕ ਸੱਪ ਨੇ ਇੱਕ ਵਿਅਕਤੀ ਨੂੰ ਦਸ ਵਾਰ ਡਸਿਆ ਹੈ। ਪਰ ਜਦ ਪੁਲਿਸ ਇਸ ਚੀਜ਼ ਦੀ ਕਾਰਵਾਈ ਕਰਦੀ ਹੈ ਤੇ ਕਾਰਵਾਈ ਦੇ ਦੌਰਾਨ ਜੋ ਅਸਲੀ ਹਥਿਆਰੇ ਹਨ ਉਹ ਫੜੇ ਜਾਂਦੇ ਹਨ ਤੇ ਸੱਪ ਨੂੰ ਫੜ ਕੇ ਜੰਗਲਾਤ ਮਹਿਕਮੇ ਨੂੰ ਸੌਂਪ ਦਿੱਤਾ ਜਾਂਦਾ ਹੈ ਤੇ ਉਹ ਅੱਗੇ ਉਹਨਾਂ ਨੂੰ ਜੰਗਲ ਦੇ ਵਿੱਚ ਛੱਡ ਦਿੰਦੇ ਹਨ। ਤੇ ਜਦ ਇਹ ਕਹਾਣੀ ਲੋਕਾਂ ਤੱਕ ਪਹੁੰਚਦੀ ਹਨ ਤੇ ਲੋਕੀ ਉਹ Meerut ਵਾਲੀ ਪੁਰਾਣੀ ਕਹਾਣੀ ਨੀਲੇ ਡਰਮ ਦੀ ਕਹਾਣੀ ਯਾਦ ਕਰਨ ਲੱਗ ਪੈਂਦੇ ਹਨ ਤੇ ਕਹਿੰਦੇ ਹਨ ਕਿ ਅੱਜ ਕੱਲ੍ਹ ਦੀ ਔਰਤਾਂ ਨੂੰ ਕੀ ਹੋਇਆ ਹੈ ਕਿ ਜੋ ਅਜਿਹੇ ਕਾਰੇ ਕਰਨੇ ਸ਼ੁਰੂ ਕਰ ਦਿੱਤੇ ਹਨ। ਸੱਚੀ ਘਟਨਾ ਯੂਪੀ ਦੇ ਜ਼ਿਲ੍ਹਾ Meerut ਦਾ ਇੱਕ ਪਿੰਡ ਅਕਬਰਪੁਰ ਹੈ। ਦਿਨ ਚੌਦਾਂ ਅਪ੍ਰੈਲ, ਸਮਾਂ ਸਵੇਰੇ ਸਾਢੇ ਪੰਜ ਵਜੇ ਘਰ ਦਾ ਇੱਕ ਛੋਟਾ ਬੇਟਾ ਜਿਸ ਦੀ ਉਮਰ ਲਗਭਗ ਛੇ ਸਾਲ ਹੈ ਤੇ ਜਿਸ ਦੇ ਨਾਮ ਅੰਕਿਤ ਹੈ, ਉਹ ਆਪਣੇ ਪਿਤਾ ਨੂੰ ਜਗਾਉਣ ਲਈ ਉਸਦੇ ਮੰਜੇ ਦੇ ਨਜ਼ਦੀਕ ਜਾਂਦਾ ਹੈ ਤੇ ਜਿਸ ਤਰ੍ਹਾਂ ਹੀ ਉਹ ਆਪਣੇ ਪਿਓ ਦੇ ਉੱਪਰ ਪਈ ਚਾਦਰ ਨੂੰ ਚੱਕਦਾ ਹੈ ਤੇ ਇੱਕ ਸੱਪ ਆਪਣਾ ਫਨ ਖਿਲਾਰ ਕੇ ਉੱਥੇ ਖੜ੍ਹਾ ਹੋ ਜਾਂਦਾ ਹੈ ਤੇ ਉਹ ਬੱਚਾ ਉਹ ਸੱਪ ਨੂੰ ਦੇਖ ਕੇ ਡਰ ਜਾਂਦਾ ਹੈ ਤੇ ਡੋਰ ਜ਼ੋਰ ਨਾਲ ਚੀਕ ਮਾਰਦਾ ਹੈ। ਉਸਦੀ ਚੀਕ ਸੁਣ ਕੇ ਉਸਦੀ ਮਾਂ ਵੀ ਉੱਥੇ ਪਹੁੰਚ ਜਾਂਦੀ ਹੈ ਤੇ ਉਸਦੀ ਚੀਕ ਇੰਨੀ ਜ਼ੋਰ ਨਾਲ ਸੀ ਕਿ ਆਸ ਪੜੋਸ ਤੱਕ ਉਸਦੀ ਆਵਾਜ਼ ਗਈ ਸੀ ਤੇ ਹੌਲੀ ਹੌਲੀ ਲੋਕੀ ਉੱਥੇ ਇਕੱਠੇ ਹੋਣਾ ਸ਼ੁਰੂ ਹੋ ਜਾਂਦੇ ਹਨ। ਲੋਕੀ ਦੇਖਦੇ ਹਨ ਜੋ ਇਹ ਵਿਅਕਤੀ ਲੰਮਾ ਪਿਆ ਹੈ ਉਹ ਕੋਈ ਹਰਕਤ ਨਹੀਂ ਕਰ ਰਿਹਾ, ਲੇਕਿਨ ਸੱਪ ਉੱਥੇ ਚੰਗਾ ਭਲਾ ਹਰਕਤਾਂ ਕਰ ਰਿਹਾ ਹੈ ਤੇ ਉਹਨਾਂ ਨੂੰ ਲੱਗ ਰਿਹਾ ਹੈ ਕਿ ਇਸ ਸੱਪ ਨੇ ਇਸ ਨੂੰ ਕੱਟਿਆ ਹੈ, ਇਸ ਨੂੰ ਡੱਸਿਆ ਹੈ, ਇਸ ਕਰਕੇ ਇਸ ਦੀ ਮੌਤ ਹੋ ਗਈ ਹੈ। ਤੇ ਇਸੇ ਦੌਰਾਨ ਹੀ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਕਿਸੇ ਨੇ ਉਸ ਦੀ ਵੀਡੀਓ ਬਣਾ ਕੇ ਪਾਈ ਹੋਈ ਸੀ ਕਿ ਇਸ ਵਿਅਕਤੀ ਨੂੰ ਦਸ ਵਾਰ ਇੱਕ ਸੱਪ ਨੇ ਡਸਿਆ ਜਿਸ ਨਾਲ ਇਸ ਦੀ ਮੌਤ ਹੋ ਗਈ ਹੈ। ਨਾਲ ਦੇ ਪਿੰਡ ਤੋਂ ਸਫੇਰੇ ਬੁਲਾਏ ਜਾਂਦੇ ਹਨ ਤੇ ਉਹ ਸਫੇਰੇ ਉਸ ਸੱਪ ਨੂੰ ਫੜ ਲੈਂਦੇ ਹਨ ਤੇ ਜਦ ਉਹ ਸੱਪ ਨੂੰ ਫੜ ਲੈਂਦੇ ਹਨ ਉਹ ਕੁਝ ਪਿੰਡ ਵਾਲਿਆਂ ਨੂੰ ਕੁਝ ਦੱਸਣਾ ਚਾਹੁੰਦੇ ਹਨ, ਲੇਕਿਨ ਇਸ ਤੋਂ ਪਹਿਲੇ ਕੁਝ ਪਿੰਡ ਦੇ ਲੋਕ ਕਹਿੰਦੇ ਹਨ ਕਿ ਇਸ ਨੂੰ ਜਲਦੀ ਜਲਦੀ ਡਾਕਟਰ ਦੇ ਕੋਲ ਪਹੁੰਚਾਇਆ ਜਾਏ ਤਾਂ ਕਿ ਇਸ ਦੀ ਜਾਨ ਬਚ ਸਕੇ। ਤੇ ਇਸ ਤੋਂ ਬਾਅਦ ਉਸ ਨੂੰ ਨੇੜੇ ਦੇ ਕਿਸੇ ਡਾਕਟਰ ਕੋਲ ਲੈ ਕੇ ਜਾਇਆ ਜਾਂਦਾ, ਲੇਕਿਨ ਉਹ ਆਪਣੇ ਹੱਥ ਖੜ੍ਹੇ ਕਰ ਦਿੰਦਾ। ਤੇ ਫਿਰ ਇਸ ਤੋਂ ਬਾਅਦ ਉਸ ਨੂੰ ਮੁਜ਼ੱਫਰਨਗਰ ਦਾ ਇੱਕ ਏਰੀਆ ਗੁਲਾਬੀ ਹੈ, ਉੱਥੇ ਇੱਕ ਡਾਕਟਰ ਕੋਲ ਲੈ ਕੇ ਜਾਇਆ ਜਾਂਦਾ ਹੈ ਜੋ ਕਿ ਸਪੈਸ਼ਲੀ ਸੱਪਾਂ ਦੇ ਕੱਟੇ ਦਾ ਹੀ ਇਲਾਜ ਕਰਦਾ ਹੈ। ਲੇਕਿਨ ਜਦ ਉਹ ਡਾਕਟਰ ਉਸ ਦੀ ਨਬਜ਼ ਦੇਖਦਾ ਹੈ ਤੇ ਉਹ ਬੋਲਦਾ ਹੈ ਕਿ ਇਸ ਦੀ ਮੌਤ ਹੋ ਚੁੱਕੀ ਹੈ, ਤੁਸੀਂ ਹੁਣ ਇਸ ਨੂੰ ਘਰ ਲੈ ਜਾਓ। ਇਸੇ ਦੌਰਾਨ ਹੀ ਕਿਸੇ ਨੇ ਪੁਲਿਸ ਨੂੰ ਵੀ ਫੋਨ ਕਰ ਦਿੱਤਾ ਸੀ ਤੇ ਉਸਨੇ ਸ਼ਾਇਦ ਪੁਲਿਸ ਨੂੰ ਇਹ ਦੱਸਿਆ ਸੀ ਕਿ ਇਸ ਵਿਅਕਤੀ ਦੀ ਮੌਤ ਹੈ ਜੋ ਸੱਪ ਦੇ ਡੱਸਣ ਨਾਲ ਨਹੀਂ ਸਗੋਂ ਕਿਸੇ ਹੋਰ ਨਾਲ ਹੋਈ ਹੈ। ਤੇ ਪੁਲਿਸ ਮੌਕੇ ਦੌਰਾਨ ਉੱਥੇ ਪਹੁੰਚ ਜਾਂਦੀ ਹੈ ਤੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਉਹ ਦੇਖਦੀ ਹੈ ਉਸ ਦੇ ਨੱਕ 'ਤੇ, ਉਸ ਦੀ ਗੱਲ੍ਹ 'ਤੇ ਅਤੇ ਉਸ ਦੇ ਗਲੇ 'ਤੇ ਕੁਝ ਸੱਟਾਂ ਦੇ ਨਿਸ਼ਾਨ ਦਿਖਾਈ ਦਿੰਦੇ ਹਨ। ਤੇ ਪੁਲਿਸ ਇਸ ਤੋਂ ਬਾਅਦ ਮੁੰਡੇ ਦੇ ਚਾਚੇ ਅਤੇ ਭਰਾ ਨੂੰ ਥਾਣੇ ਬੁਲਾਉਂਦੀ ਹੈ ਤਾਂ ਉਹਨਾਂ ਨੂੰ ਪੁੱਛਦੀ ਹੈ ਕਿ ਤੁਹਾਨੂੰ ਗੱਲਬਾਤ ਦਾ ਪਤਾ ਹੈ ਕੀ ਹੋਈ ਹੈ, ਕੀ ਨਹੀਂ ਹੋਈ, ਵਾਕਈ ਇਹਦੀ ਸੱਪ ਕੱਟਣ ਕਰਕੇ ਮੌਤ ਹੋਈ ਹੈ? ਤੇ ਉਹ ਅੱਗੇ ਜਵਾਬ ਦਿੰਦੇ ਹਨ, ਸਾਹਿਬ ਸਾਨੂੰ ਕੁਛ ਨਹੀਂ ਪਤਾ, ਤੁਸੀਂ ਇਸ ਦੀ ਘਰਵਾਲੀ ਨੂੰ ਪੁੱਛ ਲਓ, ਇਹ ਅਕਸਰ ਆਪਸ ਵਿੱਚ ਲੜਦੇ ਝਗੜਦੇ ਰਹਿੰਦੇ ਹਨ। ਤੇ ਪੁਲਿਸ ਇਸ ਪੁਲਿਸ ਉਸ ਜੋ ਲਾਸ਼ ਹੁੰਦੀ ਹੈ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਉਸ ਪੋਸਟਮਾਰਟਮ ਤੋਂ ਇਹ ਪਤਾ ਲੱਗ ਜਾਂਦਾ ਹੈ ਕਿ ਇਸ ਵਿਅਕਤੀ ਦੀ ਜੋ ਮੌਤ ਹੋਈ ਹੈ ਉਹ ਨਾ ਤਾਂ ਡੱਸਣ ਕਰਕੇ ਹੋਈ ਹੈ, ਉਸ ਦੀ ਮੌਤ ਸਗੋਂ ਗਲਾ ਘੁੱਟਣ ਕਰਕੇ ਹੋਈ ਹੈ। ਤੇ ਹੁਣ ਪੁਲਿਸ ਅੱਗੇ ਨੈਕਸਟ ਇਹ ਆ ਜਾਂਦਾ ਹੈ ਕਿ ਇਸ ਨੂੰ ਕਿਉਂ ਤੇ ਕਿਸ ਨੇ ਮਾਰਿਆ ਹੈ। ਫਿਰ ਪੁਲਿਸ ਉਸ ਦੀ ਵਾਈਫ ਰੁਬਿਤਾ, ਜੋ ਕਿ ਮੁਜ਼ੱਫਰਨਗਰ ਦੀ ਹੁੰਦੀ ਹੈ, ਤੇ ਉਸ ਨੂੰ ਬੁਲਾਇਆ ਜਾਂਦਾ ਹੈ ਤੇ ਰੁਬਿਤਾ ਪਹਿਲੇ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ ਤੇ ਉਸ ਤੋਂ ਬਾਅਦ ਜਦ ਪੁਲਿਸ ਸਖਤੀ ਨਾਲ ਉਸ ਨਾਲ ਪੇਸ਼ ਆਉਂਦੀ ਹੈ ਤੇ ਉਹ ਦੱਸਦੀ ਹੈ ਕਿ ਸਾਹਿਬ ਅੱਠ ਤੋਂ ਅੱਠ ਸਾਲ ਪਹਿਲਾਂ ਮੇਰੀ ਅਮਿਤ ਦੇ ਨਾਲ ਮੈਰਿਜ ਹੋਈ ਸੀ ਤਾਂ ਸਾਡੇ ਤਿੰਨ ਬੱਚੇ ਸਨ ਤੇ ਸਾਡਾ ਪਰਿਵਾਰ ਰਾਜੀ ਖੁਸ਼ੀ ਚੱਲ ਰਿਹਾ ਸੀ ਔਰ ਮੇਰੇ ਪਤੀ ਪੱਥਰ ਲਗਾਉਣ ਦਾ ਕੰਮ ਕਰਦੇ ਹਨ। ਲੇਕਿਨ ਮੇਰੇ ਪਤੀ ਮੈਨੂੰ ਅਕਸਰ ਮਾਰਦੇ ਕੁੱਟਦੇ ਰਹਿੰਦੇ ਸਨ, ਮੈਨੂੰ ਨੰਗਾ ਕਰਕੇ ਕੁੱਟਦੇ ਸਨ ਤੇ ਮੈਨੂੰ ਬੁਰਾ ਭਲਾ ਕਹਿੰਦੇ ਰਹਿੰਦੇ ਸਨ ਤੇ ਸਾਡਾ ਆਪਸ ਵਿੱਚ ਝਗੜਾ ਚੱਲਦਾ ਰਹਿੰਦਾ ਸੀ। ਤੇ ਇਸੇ ਦੌਰਾਨ ਮੇਰੇ ਜੋ ਪਤੀ ਅਮਿਤ ਹੈ, ਉਹਨਾਂ ਦਾ ਇੱਕ ਦੋਸਤ ਅਮਰਜੀਤ ਪਿਛਲੇ ਇੱਕ ਸਾਲ ਤੋਂ ਸਾਡੇ ਘਰ ਆਇਆ ਜਾਇਆ ਕਰਦਾ ਸੀ ਤੇ ਇੱਕ ਵਾਰ ਉਸਨੇ ਮੇਰਾ ਨੰਬਰ ਮੰਗ ਲਿਆ ਸੀ। ਉਹ ਕਹਿੰਦਾ ਸੀ ਕਿ ਭਾਬੀ ਅਮਿਤ ਨਾਲ ਤਾਂ ਗੱਲ ਹੋ ਨਹੀਂ ਪਾਉਂਦੀ ਹੈ, ਤੁਸੀਂ ਆਪਣਾ ਨੰਬਰ ਦੇ ਦਿਓ, ਜੇ ਕਿਤੇ ਇਹਦੇ ਨਾਲ ਗੱਲ ਕਰਨੀ ਪਏ ਤਾਂ ਮੈਂ ਨੰਬਰ ਗੱਲ ਕਰ ਸਕਾਂ। ਤੇ ਫਿਰ ਉਹ ਕਦੀ ਕਦੀ ਮੈਨੂੰ ਫੋਨ ਕਰ ਲੈਂਦਾ ਸੀ। ਤੇ ਇੱਕ ਦਿਨ ਅਮਿਤ ਨੇ ਮੈਨੂੰ ਬਹੁਤ ਮਾਰਿਆ ਕੁੱਟਿਆ ਸੀ ਤੇ ਤੇ ਅਮਿਤ ਨੇ ਉਸ ਦਿਨ ਜੋ ਅਮਰਜੀਤ ਹੈ ਉਸਨੇ ਮੈਨੂੰ ਕਾਲ ਕੀਤੀ ਸੀ ਤੇ ਮੇਰੀ ਕਰਾਉਣ ਦੀਆਂ ਆਵਾਜ਼ਾਂ ਸੁਣ ਕੇ ਅਮਰਜੀਤ ਨੇ ਮੈਨੂੰ ਪੁੱਛਿਆ ਸੀ ਕਿ ਭਾਬੀ ਕੀ ਗੱਲ ਹੋਈ ਹੈ, ਤੇਰੀ ਤਬੀਅਤ ਠੀਕ ਨਹੀਂ ਹੈ? ਤੇ ਮੈਨੂੰ ਰੋਣਾ ਆ ਗਿਆ ਤੇ ਮੈਂ ਸਾਰੀ ਆਪਣੀ ਹੱਡ ਬੀਤੀ ਉਸ ਨੂੰ ਸੁਣਾ ਦਿੱਤੀ। ਤੇ ਇਸ ਤੋਂ ਬਾਅਦ ਅਮਰਜੀਤ ਹੌਲੀ ਹੌਲੀ ਮੈਨੂੰ ਮੇਰਾ ਦੁੱਖ ਦੁੱਖ ਦਰਦ ਵੰਡਣ ਲਈ ਮੈਨੂੰ ਕਾਲ ਕਰਦਾ ਰਹਿੰਦਾ ਤੇ ਇਸ ਤਰ੍ਹਾਂ ਹੌਲੀ ਹੌਲੀ ਸਾਨੂੰ ਆਪਸ ਵਿੱਚ ਪਿਆਰ ਹੋ ਗਿਆ ਤੇ ਆਪਾਂ ਪਹਿਲੇ ਫੋਨ 'ਤੇ ਕਾਫੀ ਟਾਈਮ ਗੱਲ ਕਰਦੇ ਰਹੇ। ਤੇ ਉਸ ਤੋਂ ਬਾਅਦ ਜਦ ਅਮਿਤ ਘਰ ਨਹੀਂ ਹੁੰਦਾ ਤਾਂ ਉਸ ਦੀ ਅਨੁਪਸਥਿਤੀ ਦੇ ਵਿੱਚ ਅਮਰਜੀਤ ਘਰ ਆ ਜਾਂਦਾ ਤੇ ਇਹਨਾਂ ਦੋਨਾਂ ਦੇ ਸਰੀਰਕ ਸੰਬੰਧ ਵੀ ਬਣਦੇ ਸਨ ਤੇ ਇਹ ਟਾਈਮ ਕਾਫੀ ਦੇਰ ਚ ਕੰਮ ਚੱਲਦਾ ਰਿਹਾ। ਤੇ ਇਸ ਗੱਲ ਦੀ ਖਬਰ ਅਕਸਰ ਪਿੰਡ ਵਾਲਿਆਂ ਨੂੰ ਲੱਗ ਗਈ ਹੋਈ ਸੀ ਤੇ ਉਹਨਾਂ ਦੋਨਾਂ ਦੇ ਬਾਰੇ ਲੋਕੀ ਗੱਲਾਂ ਵੀ ਬਣਾਉਣ ਲੱਗ ਪਏ ਸਨ, ਪਰ ਜੋ ਅਮਿਤ ਸੀ ਉਸ ਨੂੰ ਇਸ ਬਾਰੇ ਕੋਈ ਜ਼ਿਆਦਾ ਪਤਾ ਨਹੀਂ ਸੀ। ਪਰ ਤੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਅਮਿਤ ਅਚਾਨਕ ਇਹੋ ਜਿਹੀ ਕੋਈ ਘਟਨਾ ਦੇਖਦਾ, ਇਹੋ ਜਿਹਾ ਕੋਈ ਸੀਨ ਦੇਖਦਾ ਹੈ ਜਿਸ ਨਾਲ ਉਹ ਅੱਗ ਬਬੂਲਾ ਹੋ ਜਾਂਦਾ ਹੈ ਤੇ ਕਿਸੇ ਤੇਜ਼ ਹਥਿਆਰ ਦੇ ਨਾਲ ਆਪਣੇ ਦੋਸਤ ਅਮਰਜੀਤ 'ਤੇ ਹਮਲਾ ਕਰਦਾ ਹੈ ਤੇ ਇਸੇ ਦੌਰਾਨ ਉਸ ਦੇ ਹੱਥ 'ਤੇ ਅਮਰਜੀਤ ਦੇ ਹੱਥ 'ਤੇ ਤੇਰ੍ਹਾਂ ਟਾਂਕੇ ਲੱਗਦੇ ਹਨ ਤੇ ਬਾਅਦ ਵਿੱਚ ਸਮਝੌਤਾ ਕਰਕੇ ਉਹਨਾਂ ਦੀ ਦੁਲ ਗੱਲ ਖਤਮ ਕਰ ਦਿੱਤੀ ਜਾਂਦੀ ਹੈ। ਲੇਕਿਨ ਜੋ ਅਮਿਤ ਹੁੰਦਾ ਹੈ ਉਹ ਆਪਣੀ ਪਤਨੀ ਕਰਦਾ ਹੈ ਕਿ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਮੈਂ ਅਮਰਜੀਤ ਨੂੰ ਮਾਰਨਾ ਹੀ ਮਾਰਨਾ ਹੈ, ਇਸ ਨੂੰ ਜੀਣ ਨਹੀਂ ਦੇਣਾ, ਇਸ ਵਿੱਚ ਤੂੰ ਮੇਰੀ ਮਦਦ ਕਰੇਂਗੀ। ਪਰ ਜੋ ਰੁਬਿਤਾ ਹੁੰਦੀ ਹੈ ਉਹ ਅੱਗੇ ਹੀ ਆਪਣੇ ਪਤੀ ਅਮਿਤ ਤੋਂ ਤੰਗ ਆ ਚੁੱਕੀ ਹੁੰਦੀ ਹੈ, ਕਿਉਂਕਿ ਉਹ ਅਕਸਰ ਉਸ ਨਾਲ ਲੜਾਈ ਝਗੜਾ ਕਰਦਾ ਸੀ, ਮਾਰਦਾ ਕੁੱਟਦਾ ਸੀ, ਇੱਥੋਂ ਤੱਕ ਕਿ ਉਸ ਨੂੰ ਨੰਗਿਆਂ ਕਰਕੇ ਬਾਰ-ਬਾਰ ਕੁੱਟਦਾ ਸੀ।
ਤੇ ਇਸ ਲਈ ਉਹ ਅ, ਅਮਰਜੀਤ ਨੂੰ ਕਹਿੰਦੀ ਹੈ ਕਿ ਕਿਉਂ ਨਾ ਮੈਂ ਆਪਣੇ ਪਤੀ ਨੂੰ ਰਸਤੇ ਤੋਂ ਹਟਾ ਦੇਵਾਂ ਤੇ ਉਸ ਨਾਲ ਸਲਾਹ ਕਰਦੀ ਹੈ ਕੋਈ ਅਜਿਹਾ ਜਿਹਾ ਅ, ਕਾਰਾ ਕੀਤਾ ਜਾਏ ਜਿਸ 'ਤੇ ਸਾਨੂੰ ਇਸ ਦੇ ਕਤਲ ਦਾ ਸਾਡੇ 'ਤੇ ਅਮ, ਸ਼ੱਕ ਵੀ ਨਾ ਪਵੇ। ਤੇ ਇਸ ਦੌਰਾਨ ਉਹ ਕਾਫੀ ਵੀਡੀਓਜ਼ ਵਗੈਰਾ ਦੇਖਦੇ ਹਨ ਤੇ ਇੱਕ ਵੀਡੀਓ ਦੇ ਵਿੱਚ ਉਹ ਦੇਖਦੇ ਹਨ ਕਿ ਇੱਕ ਵਿਅਕਤੀ ਨੂੰ ਮਾਰ ਕੇ ਉਸ ਦੇ ਉੱਤੇ ਸੱਪ ਸੁੱਟ ਦਿੱਤਾ ਜਾਂਦਾ ਹੈ ਤੇ ਜਾਂ ਤਾਂ ਕਿ ਉਹ ਸੱਪ ਸਾਰਾ ਇਲਜ਼ਾਮ ਸੱਪ 'ਤੇ ਪੈ ਜਾਵੇ ਤੇ ਉਹ ਅਜਿਹੀ ਅ, ਇੱਕ ਵਿਉਂਤ ਬਣਾਉਂਦੇ ਹਨ। ਤੇ
ਤੇਰਾਂ ਅਪ੍ਰੈਲ ਨੂੰ ਅਮਿਤ ਤੇ ਰੁਬਿਤਾ ਦਾ ਫਿਰ ਝਗੜਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਇਸ ਦਿਨ ਰੁਬਿਤਾ ਬੜੀ ਅੱਗ ਬਬੂਲੀ ਹੋ ਜਾਂਦੀ ਹੈ ਤੇ ਉਹ ਉਸੇ ਟਾਈਮ ਹੀ ਅਮਰਜੀਤ ਨੂੰ ਫੋਨ ਕਰਦੀ ਹੈ ਕਿ ਮੈਂ ਇਸ ਨੂੰ ਅੱਜ ਹੀ ਆਪਣੇ ਰਸਤੇ ਤੋਂ ਹਟਾਉਣਾ ਚਾਹੁੰਦੀ ਹਾਂ, ਤੂੰ ਕਿਸ ਤਰ੍ਹਾਂ ਵੀ ਇੱਕ ਸੱਪ ਦਾ ਅਰੇਂਜਮੈਂਟ ਕਰ। ਫਿਰ ਅਮਰਜੀਤ ਉਸ ਨੂੰ ਕਹਿੰਦਾ ਹੈ, ਤੂੰ ਚਿੰਤਾ ਨਾ ਕਰ। ਤੇ ਅਮਰਜੀਤ ਇੱਕ ਸੱਪ ਦਾ ਅਰੇਂਜਮੈਂਟ ਕਰਦਾ ਹੈ ਤੇ ਕਿਸੇ ਨੂੰ ਕਹਿੰਦਾ ਹੈ, ਇੱਕ ਮੈਨੂੰ ਇੱਕ ਜ਼ਹਿਰੀਲਾ ਸੱਪ ਚਾਹੀਦਾ ਹੈ। ਪਰ ਉਸ ਨੂੰ ਪਤਾ ਨਹੀਂ ਹੁੰਦਾ ਜਿਸ ਨੇ ਉਸ ਨੂੰ ਸੱਪ ਦਿੱਤਾ ਹੈ ਉਸਨੇ ਉਸ ਦੇ ਦੰਦ ਪਹਿਲੇ ਹੀ ਤੋੜ ਦਿੱਤੇ ਹਨ ਤੇ ਉਹ ਜ਼ਹਿਰੀਲਾ ਨਹੀਂ ਹੈ। ਤੇ ਉਹ ਅਮਰਜੀਤ ਨੂੰ ਇੱਕ ਥੈਲੀ ਦੇ ਵਿੱਚ ਪਾ ਕੇ ਉਹ ਸੱਪ ਦੇ ਦਿੰਦਾ ਹੈ। ਤੇ ਅ, ਉਸੇ ਰਾਤ ਨੂੰ ਗਿਆਰਾਂ ਵਜੇ ਅਮਰਜੀਤ ਅ, ਅਮਿਤ ਦੇ ਘਰ ਪਹੁੰਚਦਾ ਹੈ ਤੇ ਦਰਵਾਜ਼ਾ ਖੁੱਲ੍ਹਦਾ ਹੈ ਤੇ ਅਮਰਜੀਤ ਘਰ ਦੇ ਅੰਦਰ ਜਾਂਦਾ ਹੈ। ਅਮਰਜੀਤ ਉਸ ਦਾ ਮੂੰਹ ਫੜ ਕੇ ਦਬਾਉਂਦਾ ਹੈ ਤੇ ਜੋ ਰੁਬਿਤਾ ਹੁੰਦੀ ਹੈ ਉਸ ਦੇ ਹੱਥ ਤੇ ਪੈਰ ਫੜ ਕੇ ਅ, ਟਾਈਟ ਹੱਥਾਂ ਨਾਲ ਫੜ ਲੈਂਦੀ ਹੈ ਤੇ ਇਸੇ ਦੌਰਾਨ ਅਮਿਤ ਦੀ ਮੌਤ ਹੋ ਜਾਂਦੀ ਹੈ। ਤੇ ਅਮਿਤ ਦੀ ਮੌਤ ਤੋਂ ਬਾਅਦ ਅਮਰਜੀਤ ਤੇ ਰੁਬਿਤਾ ਉਸ ਨੂੰ ਚੱਕ ਕੇ ਵਿਹੜੇ ਪਏ ਮੰਜੇ ਤੇ ਉਸ ਨੂੰ ਪਾ ਦਿੰਦੇ ਹਨ ਤੇ ਉਸ ਦੇ ਉੱਪਰ ਉਹ ਸੱਪ ਸੁੱਟ ਦਿੰਦੇ ਹਨ ਤੇ ਇਸ ਤੋਂ ਬਾਅਦ ਉਸ ਦੇ ਉੱਤੇ ਚਾਦਰ ਦੇ ਦਿੰਦੇ ਹਨ। ਤੇ ਜਦ ਅਗਲਾ ਦਿਨ ਸਵੇਰੇ ਹੁੰਦਾ ਹੈ ਤੇ ਅ, ਰੌਲਾ ਪੈ ਜਾਂਦਾ ਹੈ ਕਿ ਅਮਿਤ ਦੀ ਸੱਪ ਦੇ ਅ, ਡੱਸਣ ਦੇ ਨਾਲ ਮੌਤ ਹੋ ਗਈ ਹੈ। ਲੇਕਿਨ ਉਹ ਸੱਪ ਉੱਥੇ ਤਿਉਂ ਦੇ ਤਿਉਂ ਬੈਠਾ ਰਹਿੰਦਾ, ਜਿਵੇਂ ਆਪਣੀ ਉਹ ਬੇਗੁਨਾਹੀ ਦਾ ਸਬੂਤ ਦੇ ਰਿਹਾ ਹੋਏ, ਜਿਵੇਂ ਉਹ ਪੁਲਿਸ ਦੇ ਆਉਣ ਦਾ ਵੇਟ ਕਰ ਰਿਹਾ ਹੋਏ ਕਿ ਮੈਂ ਬੇਕਸੂਰ ਹਾਂ, ਜੋ ਜਿਨ੍ਹਾਂ ਨੇ ਇਸ ਦਾ ਕਤਲ ਕੀਤਾ ਹੈ ਉਹਨਾਂ ਨੂੰ ਫੜੋ। ਤੇ ਫਿਰ ਫਿਰ ਉਹ ਫੜੇ ਜਾਂਦੇ ਹਨ। ਪੋਸਟਮਾਰਟਮ ਦੀ ਰਿਪੋਰਟ ਦੇ ਬਾਅਦ ਉਸ ਦੇ ਗਲੇ ਤੇ ਜੋ ਨਿਸ਼ਾਨ ਹੁੰਦੇ ਹਨ, ਉਸ ਦੇ ਗਲੇ ਤੇ, ਨੱਕ ਤੇ ਤੇ ਅ, ਗਲ ਦੇ ਉੱਤੇ ਜੋ ਨਿਸ਼ਾਨ ਹੁੰਦੇ ਹਨ, ਉਸੇ ਕਰਕੇ ਅਮ ਅਮਰਜੀਤ ਤੇ ਰੁਬਿਤਾ ਦੋਨੋਂ ਫੜੇ ਜਾਂਦੇ ਹਨ ਤੇ ਸੱਪ ਨੂੰ ਜੰਗਲਾਤ ਮਹਿਕਮੇ ਨੂੰ ਦੇ ਦਿੱਤਾ ਜਾਂਦਾ ਹੈ, ਜੋ ਕਿ ਉਸ ਨੂੰ ਜੰਗਲ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਮੇਰਾ ਮੇਨ ਮੋਟਿਵ ਤੁਹਾਨੂੰ ਇਹ ਕਹਾਣੀ ਸੁਣਾਉਣਾ ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੰਗ ਪਰੇਸ਼ਾਨ ਕਰਨਾ।